ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ, ਨੇੜੇ ਨੇੜੇ ਪਿੰਡ ਪੈ ਜਾਂਦੇ ਭਰਾ, ਪੱਖੋ ਕੈਂਚੀਆਂ, ਠੀਕ ਹੈ ਜੀ। ਤੇ ਇਧਰ ਤਪਾ ਚੀਮਾ ਜੋਧਪੁਰ। ਬਾਈ ਕੋਲ ਇੱਕ ਝੋਟੀ ਹੈ ਜੀ, ਢਾਈ ਕੁ ਸਾਲ ਦੀ ਉਮਰ ਆ। ਵੱਧ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਕਾਲਾ ਜੀ।
ਪਿੰਡ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਨੰਬਰ
ਝੋਟੀ ਆ ਬਾਈ, ਨੰਬਰ ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਹਾਂਜੀ, ਠੀਕ ਆ। ਹਾਂਜੀ ਬਾਈ ਜੀ, ਦੱਸੋ ਜਾਣਕਾਰੀ ਆਪਣੀ ਝੋਟੀ ਦੀ।
ਝੋਟੀ ਬਾਈ ਇਹ ਢਾਈ ਸਾਲਾਂ ਤੋਂ ਥੱਲੇ ਥੱਲੇ ਆ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਟੀਕੇ ਦੇ ਕਾਬਲ ਆ ਜੀ?
ਹਾਂਜੀ, ਟੀਕੇ ਦੇ ਕਾਬਲ ਆ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ, ਥਣ ਤੁਹਾਨੂੰ ਚਾਰ ਨਿਖੜਵੇਂ ਆ। ਤੋਰ ਦੋ ਜੀ, ਤੋਰਾ ਵੀ ਦਿਖਾਉਣੇ ਆ ਤੁਹਾਨੂੰ। ਠੀਕ ਹੈ ਜੀ। ਬਾਕੀ ਆਪਾਂ ਰੇਟ ਵੀ ਪੁੱਛਾਂਗੇ ਬਾਈ ਤੋਂ। ਸਿੰਗ ਸੁੰਗ ਤੁਹਾਡੇ ਸਾਹਮਣੇ ਆ, ਕੁੰਡੇ ਆ। ਫੇਸ ਬਿਊਟੀ ਸੋਹਣੀ ਹੈ ਝੋਟੀ ਦੀ। ਉਧਰ ਤੋਰ ਮਾੜੀ ਜੀ ਲੰਮੀ, ਦੇਖ ਸਕਦੇ ਭਰਾ,
ਬਸ।
ਤੋਰਾ ਤਾਰਾ ਸੋਹਣਾ। ਹਾਂਜੀ ਬਾਈ, ਰੇਟ?
ਰੇਟ ਬਾਈ ਫੋਨ ਤੇ ਕਰ ਦਾਂਗੇ।
ਫੋਨ ਤੇ ਕਰੋਗੇ?
ਹਾਂ
ਬਾਈ ਜੀ ਰੇਟ ਫੋਨ ਤੇ ਕਹਿੰਦੇ ਆ। ਠੀਕ ਹੈ ਜੀ। ਝੋਟੀ ਸੋਹਣੀ ਆ, ਪਲੀ ਪਲੋਸੀ ਆ, ਠੀਕ ਹੈ ਤੇ ਕਾਬਲ।
ਝੋਟੀ ਬਾਈ ਬਹੁਤ ਚੰਗੇ ਟੀਕੇ ਟੂਕੇ ਦੀ ਆ।
ਠੀਕ ਹੈ ਜੀ।
ਹਾਂ, ਮੈਂ ਵੀ ਚੰਗੀ ਸੀ ਬਾਈ ਜਿਹੜੀ ਇਹਦੀ ਮਾਂ ਸੀ।
ਮਾਂ ਦੁੱਧ ਕਿੰਨਾ ਸੀ?
ਉਹਦੇ ਥੱਲੇ ਹੈਗਾ ਬਾਈ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਲੀਟਰ।
ਹਾਂ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਝੋਟੀ ਸੋਹਣੀ ਆ, ਕੱਟ ਪੁੜਾ ਦੇਖ ਸਕਦੇ ਹੋ, ਰਾਜੀ ਆ, ਪਲੀ ਪਲੋਸੀ ਵੀ ਵਧੀਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰਦੇ, ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.